ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਹੀ ਉਹਨਾਂ ਦੀ ਜੋ ਮੀਟਿੰਗ ਹੋਈ, ਉਹਦੀ ਸਹਿਮਤੀ ਦੇ ਅਨੁਸਾਰ ਜੋ ਸਾਡੀ ਕਿਸਾਨ ਲਹਿਰ ਦੇ ਮਹਾਨ ਸ਼ਹੀਦ ਨੇ ਸੁਭਕਰਨ ਸਿੰਘ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸਮੁੱਚਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਇਹ ਪਹੁੰਚਿਆ, ਜਥੇਬੰਦੀਆਂ ਪਹੁੰਚ ਗਈਆਂ, ਕੁਛ ਪਹੁੰਚ ਰਹੀਆਂ ਨੇ। ਜਿੱਥੋਂ ਤੱਕ ਇਸ ਸ਼ਹੀਦ ਦੀ ਸ਼ਹੀਦੀ ਬਾਰੇ, ਇਸ ਅੰਦੋਲਨ ਬਾਰੇ ਹੈ, ਕੇਂਦਰ ਸਰਕਾਰ ਹੈ ਜਿਹੜੀ, ਉਹਨੇ ਪੂਰੇ ਦੇਸ਼ ਦੇ ਵਿੱਚ, ਨਾ ਕੇਵਲ ਪੰਜਾਬ, ਜਾਬਰ ਜਿਹੜਾ ਰਵੱਈਆ ਹੈ ਉਹ ਹਰ ਥਾਂ 'ਤੇ ਅਪਣਾਇਆ ਹੋਇਆ ਅਤੇ ਕੋਈ ਵੀ ਸੰਘਰਸ਼ ਕਰ ਰਹੇ ਜਿਹੜੇ ਲੋਕ ਹੈ ਉਹਨਾਂ 'ਤੇ ਜ਼ਬਰ ਢਾਹ ਰਹੀ ਹੈ। ਉਹਨਾਂ ਦੀਆਂ ਹੱਕੀ ਮੰਗਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਅਤੇ ਗੈਰ ਲੋਕਤੰਤਰੀ ਰਵੱਈਆ ਜਿਹੜਾ ਉਹ ਪੂਰੇ ਦੇਸ਼ 'ਚ ਚੱਲ ਰਿਹਾ ਅਤੇ ਸੰਯੁਕਤ ਕਿਸਾਨ ਮੋਰਚਾ ਇਹਦੇ ਵਿਰੁੱਧ ਲਗਾਤਾਰ ਯਤਨਸ਼ੀਲ ਹੈ। ਉਹ ਆਪਣੇ ਫਰੰਟ 'ਤੇ ਆਪਣੇ ਤਰੀਕੇ ਦੇ ਨਾਲ ਆਪਣੀ ਸਮਝ ਦੇ ਅਨੁਸਾਰ ਸੰਘਰਸ਼ ਹੈ ਜਿਹੜਾ ਉਹ ਚਲਾ ਰਿਹਾ। ਪਿਛਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਜਿੱਥੇ ਆਪਣੇ ਲੈਵਲ 'ਤੇ ਜਿਵੇਂ ਭਾਰਤ ਬੰਦ ਦਾ ਸੱਦਾ ਸੀ, ਬਹੁਤ ਵੱਡੇ ਸੰਘਰਸ਼ ਕੀਤੇ ਆ। ਹੋਰ ਵੀ ਜਿਵੇਂ ਚੰਡੀਗੜ੍ਹ ਦੇ ਵਿੱਚ, ਸਾਰੇ ਇੱਥੇ ਪੰਜਾਬ 'ਚ ਹੋਇਆ, ਪੂਰੇ ਦੇਸ਼ 'ਚ ਵੱਡੀਆਂ ਰਾਜਧਾਨੀਆਂ ਦੇ, ਸਟੇਟਾਂ ਦੀਆਂ ਰਾਜਧਾਨੀਆਂ 'ਤੇ ਵੱਡੇ ਅੰਦੋਲਨ ਹੋਏ ਹੈ। ਇਸੇ ਤਰ੍ਹਾਂ ਆਉਣ ਵਾਲੀ ਚੌਦਾਂ ਤਰੀਕ ਨੂੰ ਦਿੱਲੀ ਦੇ ਵਿੱਚ ਕਿਸਾਨ ਪੰਚਾਇਤ ਹੈ ਜਿਹੜੀ ਉਹ ਅਸੀਂ ਕਰਨ ਜਾ ਰਹੇ ਹਾਂ ਅਤੇ ਉਹਦੇ ਵਾਸਤੇ ਤਿਆਰੀ ਚੱਲ ਰਹੀ ਹੈ। ਅਤੇ ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਜ਼ਬਰ ਦੇ ਵਿਰੋਧ ਵੀ ਕਰ ਰਿਹਾ, ਭਾਵੇਂ ਉਹ ਦੂਜੀਆਂ ਜਥੇਬੰਦੀਆਂ ਨੇ ਸੰਘਰਸ਼ ਸ਼ੁਰੂ ਕੀਤਾ ਸੀ ਗੈਰ ਰਾਜਨੀਤਿਕ ਮੋਰਚੇ ਨੇ, ਪਰ ਉੱਥੇ ਵੀ ਜੇ ਜ਼ਬਰ ਹੁੰਦਾ ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਵੀ, ਸਰਕਾਰ ਦੇ ਵਿਰੋਧ ਦੇ ਵਿੱਚ ਅਤੇ ਕਿਸਾਨਾਂ ਦੇ ਹੱਕ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਹੈ। ਸਾਥੀ ਜਥੇਬੰਦੀਆਂ ਨੇ ਰੇਲਵੇ ਵੀ ਜਾਮ ਕੀਤਾ ਉਸ ਦਿਨ ਚਾਰ ਘੰਟਿਆਂ ਦੇ ਵਾਸਤੇ ਰੇਲਵੇ ਟਰੈਕ, ਅਤੇ ਇਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਕਿਸਾਨੀ ਦੀਆਂ ਠੋਸ ਮੰਗਾਂ ਨੂੰ ਲੈ ਕੇ ਅੱਗੇ ਵਧ ਰਿਹਾ।